ਹੋਲੇ ਮਹੱਲੇ ਦੇ ਵਿਸ਼ੇਸ਼ ਦਿਵਸ ਤੇ ਪਿੰਡ ਗੜੀ ਅਜੀਤ ਸਿੰਘ ਵੱਲੋਂ ਵੀ ਰਸ ਦਾ ਲੰਗਰ ਲਗਾਇਆ ਗਿਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਪਿੰਡ ਗੜੀ ਅਜੀਤ ਸਿੰਘ ਵੱਲੋਂ ਜਿਹੜਾ ਕਿ ਰਾਹਗੀਰਾਂ ਲਈ ਇਹ ਰਸ ਦਾ ਲੰਗਰ ਜਿਹੜਾ ਲਗਾਇਆ ਗਿਆ ਆ। ਔਰ Nawanshahr Doaba YouTube channel ਦੀ ਇਹ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਜਗ੍ਹਾ ਦੀ ਹਰ ਤਸਵੀਰ ਤੁਹਾਨੂੰ ਦਿਖਾਈ ਜਾਵੇ। ਔਰ ਦੇਖ ਸਕਦੇ ਹੈਗੇ ਆ ਕਿ ਪੂਰੀ ਟਰਾਲੀ ਜਿਹੜੀ ਆ ਉਹ ਗੰਨਿਆਂ ਦੀ ਭਰੀ ਹੋਈ ਹੈਗੀ ਆ ਔਰ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਬਾਖੂਬੀ ਸੇਵਾ ਨਿਭਾਈ ਜਾ ਰਹੀ ਆ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਇਹ ਤੁਸੀਂ ਦੇਖ ਸਕ ਰਹੇ ਹੋ, ਸੇਵਾਦਾਰ ਜਿਹੜੇ ਆ ਉਹ ਇਸ ਮੌਕੇ ਤੇ ਸੇਵਾ ਕਰ ਰਹੇ ਨੇ। ਇਹ ਪਿੰਡ ਗੜੀ ਅਜੀਤ ਸਿੰਘ ਦੀਆਂ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ। ਤੁਸੀਂ ਦੇਖ ਪਾ ਰਹੇ ਹੋ ਪਿੰਡ ਉੜਾਪੜ ਗੁਰਦੁਆਰਾ ਸ਼ਹੀਦਗੰਜ, ਜਿੱਥੇ ਕਿ ਅਕਸਰ ਹੀ ਪ੍ਰੋਗਰਾਮ ਜਿਹੜੇ ਆ ਅਕਸਰ ਤੁਸੀਂ ਹੁੰਦੇ ਰਹਿੰਦੇ ਨੇ ਔਰ ਸਾਡੀ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਹਰ ਸਥਾਨ ਦਾ ਜਿਹੜਾ ਉਹ ਦਿਖਾਇਆ ਜਾਵੇ। ਔਰ ਇਸ ਵਕਤ ਤੁਸੀਂ ਦੇਖ ਪਾ ਰਹੇ ਹੋ ਗੁਰਦੁਆਰਾ ਸ਼ਹੀਦਗੰਜ ਪਿੰਡ ਉੜਾਪੜ ਤੋਂ ਹੋਲੇ ਮਹੱਲੇ ਦੇ ਦਿਨ ਦੇ ਉੱਪਰ ਜਿਹੜਾ ਆ ਇੱਥੇ ਵੀ ਸੇਵਾਦਾਰ ਤੁਸੀਂ ਦੇਖ ਪਾ ਰਹੇ ਹੋ ਕਿ ਬਾਖੂਬੀ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਅੱਜ ਦੇ ਦਿਨ ਜਿਹੜਾ ਆ ਹੋਲੇ ਮਹੱਲੇ ਦੇ ਵਿਸ਼ੇਸ਼ ਦਿਨ ਦੇ ਉੱਪਰ, ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਨੇ ਉਹ ਸਰੂਪ ਵੀ ਜਿਹੜੇ ਉਹ ਲੱਗੇ ਹੋਏ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਔਰ ਤੁਸੀਂ ਦੇਖ ਪਾ ਰਹੇ ਹੋ ਤਾਂ ਜੋ ਜਿਹੜੇ ਹੈਗੇ ਆ ਪਤਾ ਵੀ ਲੱਗ ਸਕੇ ਸਾਡੇ ਗੁਰੂ ਸਾਹਿਬਾਨਾਂ ਦੇ ਬਾਰੇ ਵਿੱਚ। ਉਹ ਇੱਥੇ ਮਤਲਬ ਬੜਾ ਸੋਹਣਾ ਦ੍ਰਿਸ਼ ਤੁਸੀਂ ਦੇਖ ਪਾ ਰਹੇ ਹੋ। ਇਹ ਤੁਸੀਂ ਗੁਰਦੁਆਰਾ ਸ਼ਹੀਦਗੰਜ ਉੜਾਪੜ ਦਾ ਜਿਹੜਾ ਆ ਤੁਹਾਨੂੰ Nawanshahr Doaba YouTube channel ਦੇ ਉੱਪਰ ਦਿਖਾਇਆ ਜਾ ਰਿਹਾ ਆ। ਵੈਸੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਅਸੀਂ ਦੇਖਿਆ ਆ ਅਕਸਰ ਹੀ ਜਿਹੜਾ ਇਹ ਪਿੰਡ ਹੈਗਾ, ਇਸ ਪਿੰਡ ਤੋਂ ਜਿਹੜੀ ਸੇਵਾਦਾਰਾਂ ਵੱਲੋਂ ਵੀ ਬਖੂਬੀ ਸੇਵਾ ਨਿਭਾਈ ਜਾਂਦੀ ਆ ਔਰ ਜਿਹੜੇ ਗੁਰੂ ਕੇ ਅਟੁੱਟ ਲੰਗਰ ਆ ਉਹ ਵੀ ਇੱਥੇ ਜਿਹੜੇ ਆ ਵਰਤਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੇਲਣਾ ਲੱਗਾ ਹੋਇਆ ਆ ਔਰ ਗੰਨਿਆਂ ਦੀਆਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਉਹ ਵੀ ਦਿਖਾਵਾਂਗੇ। ਔਰ ਇਹ ਸੇਵਾਦਾਰ ਜਿਹੜੇ ਸੇਵਾ ਆਪਣੇ ਵੱਲੋਂ ਬਖੂਬੀ ਕਰ ਰਹੇ ਨੇ ਔਰ ਗੰਨਿਆਂ ਦੀਆਂ ਟਰੈਲੀਆਂ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਲੱਗੀਆਂ ਹੋਈਆਂ ਨੇ। Nawanshahr Doaba YouTube channel ਤੇ ਦੇਖ ਪਾ ਰਹੇ ਹੋ। ਔਰ ਕਿਉਂਕਿ ਇਹ ਰਸਤਾ ਜਿਹੜਾ ਇੱਕ ਮੇਨ ਰਸਤਾ ਆ, ਇੱਥੋਂ ਹੀ ਜਿਹੜਾ ਮੁਕੰਦਪੁਰ ਨੂੰ ਚਲੇ ਜਾਂਦਾ, ਇਹੀ ਜਿਹੜਾ ਹੈ ਕਿ ਨਵਾਂ ਫਿਲੌਰ ਨੂੰ ਜਾਂਦਾ ਹੈਗਾ ਆ ਔਰ ਇਹੀ ਨਵਾਂ ਸ਼ਹਿਰ ਨੂੰ ਜਾਂਦਾ ਆ। ਇਸ ਕਰਕੇ ਇੱਥੇ ਸੰਗਤ ਜਿਹੜੀ ਆ ਉਹ ਕਾਫੀ ਜਿਹੜੀ ਆ ਆਉਂਦੀ ਆ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਜਿਹੜੀ ਸੰਗਤ ਜਾਂਦੀ ਆ, ਉਹ ਵੀ ਇਸੇ ਰਸਤੇ ਤੋਂ ਜਾਂਦੀ ਹੈਗੀ ਆ। ਤੇ ਆ ਤੁਸੀਂ ਦੇਖ ਪਾ ਰਹੇ ਹੋ ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਪਿੰਡ, ਹਰ ਸ਼ਹਿਰ ਦਾ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਆ, ਕੋਸ਼ਿਸ਼ ਕਰਕੇ ਤੁਹਾਨੂੰ ਇਹ ਸਾਰਾ ਦਿਖਾਇਆ ਜਾਵੇ। Nawanshahr Doaba YouTube channel ਤੇ ਤੁਹਾਨੂੰ ਹੋਲੇ ਮਹੱਲੇ ਤੇ ਦਿਖਾ ਰਹੇ ਹਾਂ ਪੁਰਾਣਾ ਡੇਰਾ ਬਾਬਾ ਵਡਭਾਗ ਸਿੰਘ, ਪਿੰਡ ਉੜਾਪੜ ਤੋਂ ਇਹ ਤਸਵੀਰਾਂ। ਇੱਥੇ ਵੀ ਮੇਲਾ ਲੱਗਾ ਹੋਇਆ ਆ। ਦੇਖ ਪਾ ਰਹੇ ਹੋ, ਕਾਫੀ ਇੱਥੇ ਜਿਹੜਾ ਉਹ ਰਸ਼ ਹੈਗਾ ਆ। ਔਰ ਇਹ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਅਸਥਾਨ ਆ, ਜਿੱਥੇ ਮੱਥਾ ਟੇਕ ਰਹੇ ਨੇ, ਸੀਸ ਝੁਕਾ ਰਹੇ ਨੇ। ਔਰ ਦੇਖ ਪਾ ਰਹੇ ਹੋ ਤੁਸੀਂ, ਸੰਗਤ ਜਿਹੜੀ ਆ ਉਹ ਦੂਰ ਦੂਰ ਤੱਕ ਜਿਹੜੀ ਆ ਬੈਠੀ ਹੋਈ ਆ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਸਥਾਨ ਦਾ ਜਿਹੜਾ ਇਹ ਦਿਖਾਇਆ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ, ਰਾਗੀ ਢਾਡੀ ਜੱਥਾ ਲੱਗੇ ਹੋਏ ਨੇ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਸ਼ਾਂਤ ਇੱਕ ਸਾਹਮਣੇ ਆਵਾਜ਼ ਮਾਰੋ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਇਹ ਤੁਸੀਂ ਪਿੰਡ ਉੜਾਪੜ ਤੋਂ ਦੇਖ ਪਾ ਰਹੇ ਹੋ। ਔਰ ਜਿੱਥੋਂ ਤੱਕ ਵੀ ਨਜ਼ਰ ਪੈਂਦੀ ਹੈ, ਤੁਸੀਂ ਦੇਖ ਪਾ ਰਹੇ ਹੋ, ਸਮੂਹ ਸਾਧ ਸੰਗਤ ਜੀ ਜਿਹੜੇ ਨੇ, ਸੰਗਤਾਂ ਬੈਠੀਆਂ ਹੋਈਆਂ ਨੇ। ਔਰ ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਮਾਰੀਏ, ਭਾਰੀ ਰਸ਼। ਇੰਟਰਨੈਸ਼ਨਲ ਜੱਥਾ ਢਾਡੀ ਗੁਰਦੀਪ ਸਿੰਘ ਜੀ ਗੁਰਬਾਣੀ ਸ਼ਬਦ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। Nawanshahr Doaba YouTube channel ਨੂੰ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਵਾਹਿਗੁਰੂ ਸਾਹਿਬ ਜੀ ਮਹਾਰਾਜ, ਤੁਧ ਆਗੇ
ਔਰ ਇਹ ਗੁਰਦੁਆਰਾ ਸਾਹਿਬ ਦੇਖ ਪਾ ਰਹੇ ਹੋ ਅੰਦਰ। ਔਰ ਅਟੁੱਟ ਲੰਗਰ ਜਿਹੜਾ ਆ, ਉਹ ਵੀ ਇੱਥੇ ਚੱਲ ਰਿਹਾ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਸੇਵਾਦਾਰਾਂ ਵੱਲੋਂ ਤੁਸੀਂ ਦੇਖ ਪਾ ਰਹੇ ਹੋ ਕਿ ਸੇਵਾ ਨਿਭਾਈ ਜਾ ਰਹੀ ਆ। ਔਰ ਜਿੱਥੋਂ ਤੱਕ ਵੀ ਨਜ਼ਰ ਪੈਂਦੀ ਆ, ਤੁਸੀਂ ਰਸ਼ ਦੇਖ ਸਕਦੇ ਹੋ, ਭਾਰੀ ਰਸ਼ ਹੈ ਜਿਹੜਾ ਆ ਇੱਥੇ ਹੈ। ਔਰ ਇਹ ਜੋੜਾ ਘਰ ਹੈ, ਜਿੱਥੇ ਕਿ ਸੰਗਤਾਂ ਵੱਲੋਂ ਆਪਣੇ ਜਿਹੜੇ ਜੋੜੇ ਹੈਗੇ ਆ, ਉਹ ਇੱਥੇ ਜਿਹੜੇ ਜਮ੍ਹਾਂ ਕਰਾਏ ਜਾ ਰਹੇ ਨੇ। ਔਰ ਬਾਹਰੀ ਦ੍ਰਿਸ਼ ਵੀ ਤੁਹਾਨੂੰ ਦਿਖਾਲਦੇ ਆ ਕਿ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਹ ਮੇਲੇ ਤੇ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਦੂਰ ਦੂਰ ਦੁਕਾਨਦਾਰ ਜਿਹੜੇ ਆ, ਦੁਕਾਨਾਂ ਵੀ ਸਜੀਆਂ ਹੋਈਆਂ ਨੇ। ਔਰ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਆ, ਤੁਸੀਂ ਦੇਖ ਪਾ ਰਹੇ ਹੋ ਕਿ ਇਸ ਮੇਲੇ ਦੇ ਉੱਪਰ ਜਿਹੜਾ ਦੇਖ ਪਾ ਰਹੇ ਹੋ। Nawanshahr Doaba YouTube channel ਦੀ ਇਹ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਸਥਾਨ ਦਾ ਜਿਹੜਾ ਉਹ ਦ੍ਰਿਸ਼ ਦਿਖਾਇਆ ਜਾਵੇ। ਔਰ ਇਹ ਦੇਖ ਪਾ ਰਹੇ ਹੋ, ਇਸ ਮੇਲੇ ਦੇ ਉੱਪਰ ਜਿਹੜਾ ਉੜਾਪੜ ਪਿੰਡ ਹੈਗਾ, ਦੂਰ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਨੇ, ਖਰੀਦਦਾਰ ਜਿਹੜੇ ਨੇ ਉਹ ਖਰੀਦਦਾਰੀ ਕਰ ਰਹੇ ਨੇ। ਔਰ ਇਹ ਮੇਲੇ ਤੇ ਕਾਫੀ ਰਸ਼ ਆ, ਕਈ ਕਈ ਮਤਲਬ ਮੀਲ ਮੀਲ ਤੱਕ ਜਿਹੜੀਆਂ ਉਹ ਦੁਕਾਨਾਂ ਹੀ ਦੁਕਾਨਾਂ ਤੁਹਾਨੂੰ ਨਜ਼ਰ ਆਉਣਗੀਆਂ।